ਭੇਜੋ ਪਾਣੀ ਆਂਦਾ, ਮੈਂ ਖੋਲੀ ਦੁਕਾਨ। ਪਰਸ ਹੁਣੇ ਭੇਜੋ।
ਇਹ ਟਾਵਰ ਨਹੀਂ ਲੱਗਣਾ ਚਾਹੀਦਾ, ਇਹਦੀ ਕਾਰਵਾਈ ਕੀਤੀ ਚਾਹੀਦੀ ਹੈ, ਨਾ ਚਲਾਉਣਾ ਚਾਹੀਦਾ। ਮੁਰਦਾਬਾਦ, ਮੁਰਦਾਬਾਦ!
ਕਰਕੇ
ਟਾਵਰ ਗਲਤ ਲਾਉਣ ਵਾਲੇ ਜਿੰਦਾ ਮੁਰਦਾਬਾਦ! ਮੁਰਦਾਬਾਦ! ਇਹ ਨਹੀਂ ਲੱਗੇਗਾ।
ਇਹਨਾਂ ਦਾ ਬੰਦ ਕਰਾ ਦਿੱਤਾ ਜੀ ਮੌਕੇ ਤੇ।
ਅ, ਹਾਂਜੀ ਸਰ, ਤੁਹਾਡਾ ਨਾਮ?
ਸੁਖਵਿੰਦਰ ਸ਼ਰਮਾ।
ਅ, ਸੁਖਵਿੰਦਰ ਜੀ, ਆਹ ਜਿਹੜਾ ਟਾਵਰ ਲੱਗ ਰਿਹਾ ਵਾ, ਇਹ ਮਹੱਲੇ ਵਾਲਿਆਂ ਦਾ ਕਾਫੀ ਇਤ- ਇਤਰਾਜ਼ ਆ ਕਿ ਇਹ ਟਾਵਰ ਜਿਹੜਾ ਵਾ ਗੈਰ ਕਾਨੂੰਨੀ ਢੰਗ ਨਾਲ ਲੱਗ ਰਿਹਾ। ਕੀ ਤੈਨੂੰ ਕੋਈ ਪਰਮਿਸ਼ਨ ਵਗੈਰਾ ਚੈੱਕ ਕੀਤੀ ਹੋਈ ਕਾਰਪੋਰੇਸ਼ਨ ਦੀ?
ਸਾਰੇ ਇਹਨਾਂ ਦੀ ਹੁਣੇ ਕੰਪਲੇਂਟ ਆਈ ਸੀ, ਮੌਕਾ ਚੈੱਕ ਕੀਤਾ ਵਾ। ਉਹਨਾਂ ਨੂੰ ਕਿਹਾ ਆਂਦੇ ਸਾਡੀ ਪਰਮਿਸ਼ਨ ਹੋਈ ਆ। ਮੌਕੇ ਨੂੰ ਦਿਖਾਣ ਆ ਰਹੇ, ਮੌਕੇ ਤੇ ਕੰਮ ਬੰਦ ਕਰਾਤਾ, ਉਹਨਾਂ ਦਾ ਸਮਾਨ ਵੀ ਆਪਾਂ ਜ਼ਬਤ ਕੀਤਾ।
Sir, could you have to check them the permission?
ਹਾਂਜੀ, ਚੈੱਕ ਕਰ ਰਹੇ ਆ ਜੀ, ਉਹ ਆ ਰਹੇ ਬੰਦੇ ਉਹਨਾਂ ਦੇ।
ਸਰ, ਪਰਮਿਸ਼ਨ ਦਿਖਾਈ ਨਹੀਂ ਤੁਹਾਨੂੰ ਉਹਨਾਂ ਨੇ?
ਆ ਰਹੇ ਨੇ ਸਰ, ਹੁਣ ਕੰਮ ਬੰਦ ਕਰਾਤਾ ਮੌਕੇ ਦਾ, ਸਮਾਨ ਆਪਾਂ ਉਹਨਾਂ ਦਾ ਚੱਕ ਲਿਆ ਵਾ। ਉਹਨਾਂ ਦੇ ਪਰਮਿਸ਼ਨ ਸਾਡੀ ਹੋਈ ਆ, ਜੇ ਹੋਈ ਆ ਤੇ ਠੀਕ ਆ, ਜੇ ਨਹੀਂ ਹੋਇਆ ਤੇ ਆਪਾਂ ਉਹਨਾਂ ਨੂੰ ਬੰਦ।
ਫਿਲਹਾਲ ਤੁਸੀਂ ਕੀ ਕਾਰਵਾਈ ਕਰ ਰਹੇ ਜੇ?
ਸਰ, ਫਿਲਹਾਲ ਬੰਦ ਕਰਾਤਾ ਕੰਮ ਉਹਨਾਂ ਦਾ।
ਸਮਾਨ ਜ਼ਬਤ ਕਰ ਲਿਆ?
ਹਾਂਜੀ, ਕਰ ਲਿਆ।
Thank you. ਹਾਂਜੀ ਵੀ, ਤੁਹਾਡਾ ਨਾਮ?
ਅਹ ਅਸੀਂ ਅਹ, ਪਿੰਡ ਸੁਲਤਾਨਵਿੰਡ ਦੇ ਵਾਸੀ ਆ ਸਾਰੇ।
ਸਰ, ਤੁਹਾਡਾ ਨਾਮ?
ਮੇਰਾ ਨਾਮ ਪਾਰਸਦੀਪ ਸਿੰਘ ਆ। ਮੇਰੇ ਨਾਲ ਆ ਸਾਰੇ ਨਾਲ ਲਾਗੇ ਬੰਨੇ ਦੇ ਰਹਿਣ ਵਾਲੇ ਆ। ਇਹ ਜੋ ਗੈਰ ਕਾਨੂੰਨੀ ਢੰਗ ਨਾਲ ਟਾਵਰ ਲਾ ਰਹੇ ਆ, ਅਸੀਂ ਇਹਦਾ ਵਿਰੋਧ ਕਰ ਰਹੇ ਆ। ਕੱਲ੍ਹ ਤੋਂ ਕਰ ਰਹੇ ਆ ਵਿਰੋਧ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋਈ। ਹੁਣ ਅਸੀਂ ਐਮਐਲਏ ਸਾਹਿਬ ਕੋਲ ਗਏ ਆ, ਉਹਨਾਂ ਨੇ ਕਿਹਾ ਕਿ ਤੁਸੀਂ ਐਮਟੀ ਡਿਪਾਰਟਮੈਂਟ ਨੂੰ ਕਹੋ। ਉਹਨਾਂ ਆਪਣਾ ਅਫਸਰ ਭੇਜਿਆ ਸੀ, ਉਹਨਾਂ ਇਹਨਾਂ ਦਾ ਸਮਾਨ ਜ਼ਬਤ ਕੀਤਾ। ਕਹਿੰਦੇ ਇਹਨਾਂ ਦੀ ਐਨਓਸੀ ਚੈੱਕ ਕਰਾਂਗੇ, ਜੇ ਐਨਓਸੀ ਪਾਈ ਜਾਂਦੀ ਹੈ ਫਿਰ ਕਹਿੰਦੇ ਤੁਸੀਂ ਡੀਸੀ ਸਾਹਿਬ ਕੋਲ ਜਾ ਕੇ ਅਪੀਲ ਕਰ ਸਕਦੇ ਜੀ, ਇਹਨਾਂ ਨੂੰ ਕੈਂਸਲ ਕਰੋ।
ਸਰ, ਇਹ ਕਿਹੜਾ ਪਰਸਨ ਹੈ, ਜਿਹੜਾ ਨਾਂ ਕੀ ਨਾਮ ਆ ਜਿਹੜਾ ਟਾਵਰ ਲਵਾ ਰਿਹਾ?
ਇਹਨਾਂ ਨਾਮ ਬਲਵਿੰਦਰ ਸਿੰਘ ਜੀ।
ਕੀ ਕੰਮ ਕਰਦੇ ਨੇ?
ਕੰਮ ਇਹਨਾਂ ਦਾ ਬੈਂਕ ਬੈਂਕ ਇਹਨਾਂ ਦਿੱਤਾ ਰੈਂਟ ਤੇ, ਨਾਲ ਡੀਪੂ ਇਹਨਾਂ ਕੋਲ ਛੇ ਸੱਤ ਛੇ ਸੱਤ ਡੀਪੂ ਨੇ ਇਹਨਾਂ ਕੋਲ। ਸਾਹਮਣੇ ਸਰਕਾਰੀ ਸਕੂਲ ਹੈ ਬੱਚਿਆਂ ਦਾ, ਲਾਗੇ ਵੇਖੋ ਰਿਹਾਇਸ਼ ਕਿੰਨੀ ਹੈ ਇੱਥੇ।
ਬਲਵਿੰਦਰ ਸਿੰਘ ਨੇ ਕੋਈ ਆਸ ਪੜੋਸ ਕੋ ਕੋਈ ਪਰਮਿਸ਼ਨ ਲਈ ਕੋਈ?
ਨਹੀਂ, ਆਸ ਪੜੋਸ ਕਿਸੇ ਨੂੰ ਨਹੀਂ ਪੁੱਛਿਆ, ਸਾਰੇ ਖੜੇ ਇੱਥੇ, ਕਿਸੇ ਨੂੰ ਨਾ।
ਕੋਈ ਸਹਿਮਤੀ ਨਹੀਂ ਲਈ ਕਿਸੇ ਕੋਲ? ਤੇ ਤੁਸੀਂ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਕਿ ਇਹਨੂੰ ਰੋਕਿਆ ਜਾਵੇ, ਇਹਨੂੰ ਜਲਦ ਤੋਂ ਜਲਦ। ਪ੍ਰਸ਼ਾਸਨ ਨੂੰ ਕੋਈ ਇਹੋ ਮੰਗ ਕਰਦੇ ਕਿ ਜਲਦ ਤੋਂ ਜਲਦ ਕੰਮ ਰੋਕਿਆ ਜਾਵੇ।
ਇਹ ਨਾ
ਬਹੁਤ ਬਹੁਤ ਹਾਨੀਕਾਰਕ ਆ, ਤੁਹਾਡੇ ਸਾਹਮਣੇ ਵੇਖੋ।
ਮੌਕੇ ਤੇ ਕਾਰਪੋਰੇਸ਼ਨ ਦੇ ਅਧਿਕਾਰੀ ਆਏ, ਉਹਨਾਂ ਨੇ ਆਖਿਆ ਵੀ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕੀਤਾ ਗਿਆ ਵਾ।
ਸਮਾਨ ਕਹਿੰਦੇ ਜ਼ਬਤ ਕਰ ਲਿਆ ਆ। ਜੇ ਇਹਨਾਂ ਕੋਲ ਬਾਈ ਚਾਂਸ ਜੇ ਇਹਨਾਂ ਕੋਲ ਐਨਓਸੀ ਨਹੀਂ ਪਾਈ ਜਾਂਦੀ, ਫਿਰ ਤੇ ਰੋਕਿਆ ਜਾਊਗਾ। ਜੇ ਇਹਨਾਂ ਕੋਲ ਐਨਓਸੀ ਹੋਈ, ਫਿਰ ਅਸੀਂ ਡੀਸੀ ਸਾਹਿਬ ਕੋਲ ਜਾਵਾਂਗੇ, ਅਪੀਲ ਕਰਾਂਗੇ।
ਅਗਰ ਇਹਨਾਂ ਵੱਲੋਂ ਕੰਮ ਨਾ ਰੁਕੇਗਾ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਧਰਨਾ ਲਾਇਆ ਜਾਊਗਾ ਜੀ ਇੱਥੇ। ਹਾਂਜੀ, ਸਾਰੇ ਇਲਾਕਾ ਨਿਵਾਸੀ ਸਾਡੇ ਨਾਲ ਆ।
ਤੁਸੀਂ ਇਸ ਸੰਬੰਧੀ ਸੰਬੰਧਿਤ ਐਮਐਲਏ ਸਾਹਿਬ ਕੋਲ ਵੀ ਆਏ, ਉਹਨਾਂ ਕੀ ਆਸ਼ਵਾਸਨ ਦਿੱਤਾ?
ਇੱਕ ਮਿੰਟ, ਹਾਂਜੀ।
ਤੁਸੀਂ ਇਸ ਸੰਬੰਧੀ ਐਮਐਲਏ ਸਾਹਿਬ ਕੋਲ ਗਏ ਜੇ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਭਰੋਸਾ ਦਵਾਇਆ ਸਾਨੂੰ ਕਿ ਅਸੀਂ ਇਸ ਕੰਮ ਨੂੰ ਰੋਕਿਆ ਜਾਊਗਾ, ਕੋਈ ਗੱਲ ਨਹੀਂ।
ਅ, ਹਾਂਜੀ, ਜਿਹੜਾ ਅ, ਟਾਵਰ ਲੱਗ ਰਿਹਾ ਸੀ ਸੁਲਤਾਨਵਿੰਡ ਏਰੀਆ ਦੇ ਵਿੱਚ ਗੈਰ ਕਾਨੂੰਨੀ, ਉਹਦੇ ਬਾਰੇ ਕੀ ਕਾਰਵਾਈ ਕੀਤੀ?
ਅ, ਦੇਖੋ ਜੀ, ਜਿਹੜਾ ਟਾਵਰ ਲੱਗ ਰਿਹਾ ਉਹਨੂੰ ਆਪਾਂ ਗੈਰ ਕਾਨੂੰਨੀ ਨਹੀਂ ਕਹਿ ਸਕਦੇ। ਆਫਟਰ ਆਲ ਜੇ ਕੋਈ ਆਪਣੇ ਟਾਵਰ ਇੰਸਟਾਲ ਕਰ ਰਿਹਾ, ਉਹਦੇ ਕੋਲ ਹੋ ਸਕਦਾ ਉਹਦੇ ਕੋਲ ਐਨਓਸੀਜ਼ ਵਗੈਰਾ ਹੋਣ। ਅਸੀਂ ਉਹਨਾਂ ਨੂੰ ਫਿਲਹਾਲ ਜਿਹੜਾ ਵਾ ਅ, ਲੋਕੀ ਇਸ ਚੀਜ਼ ਦਾ ਪ੍ਰੋਟੈਸਟ ਕਰਦੇ ਵੀ ਉਹ ਟਾਵਰ ਉੱਥੇ ਨਹੀਂ ਲੱਗਣਾ ਚਾਹੀਦਾ। ਉਹਦੇ ਰਿਗਾਰਡਿੰਗ ਅਸੀਂ ਜਿਹੜੇ ਟਾਵਰ ਲਗਾ ਰਹੇ ਨੇ ਉਹਨਾਂ ਨੂੰ ਅਸੀਂ ਰੋਕ ਦਿੱਤਾ ਹੈ ਤੇ ਉਹਨਾਂ ਨੂੰ ਕਿਹਾ ਜੀ ਆਪਣੇ ਡਾਕੂਮੈਂਟ ਜਿਹੜੇ ਨੇ ਉਹ ਸਾਨੂੰ ਲਿਆ ਕੇ ਦਿਖਾਉਣ, ਤਾਂ ਕਿ ਅਸੀਂ ਜਿਹੜੇ ਲੋਕ ਉਹਨਾਂ ਨੂੰ ਰੋਕ ਰਹੇ ਨੇ ਉਹਨਾਂ ਨੂੰ ਦਿਖਾ ਸਕੀਏ ਵੀ ਉਹਨਾਂ ਕੋਲ ਕਿਹੜੇ ਡਾਕੂਮੈਂਟਸ ਨੇ। ਜੇ ਫਿਰ ਵੀ ਲੋਕ ਆਬਜੈਕਸ਼ਨ ਕਰਦੇ ਨੇ ਤੇ ਉਹ ਆਪਣਾ ਕੋਰਟ ਦਾ ਅ, ਜਿਹੜਾ ਪ੍ਰੋਸੈਸ ਹੈ ਉਹਨੂੰ ਕੰਪਲੀਟ ਕਰਕੇ ਤੇ ਅ, ਆਪਣੀ ਜਿਹੜੀ ਹੈ ਸਟੇ ਵਗੈਰਾ ਲੈ ਕੇ ਆਉਣ ਤੇ ਆਪਾਂ ਉਹਨਾਂ ਨੂੰ ਪਰਮਾਨੈਂਟਲੀ ਰੋਕ ਦਾਂਗੇ।
ਸਰ, ਮੌਕੇ ਤੇ ਕਾਰਪੋਰੇਸ਼ਨ ਦੇ ਅਧਿਕਾਰੀ ਆਏ ਸੀ, ਉਹਨਾਂ ਕਿਹਾ ਵੀ ਸਾਨੂੰ ਕੋਈ ਪਰਮਿਸ਼ਨ ਵਗੈਰਾ ਨਹੀਂ ਦਿਖਾਈ ਗਈ।
ਦੇਖੋ ਜੀ, ਉਹ it's not our business. ਉਹ ਸਾਡਾ ਤੇ ਕੰਮ ਹੈ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਜਿਹੜਾ ਕਾਰਪੋਰੇਸ਼ਨ ਕੋ ਪਰਮਿਸ਼ਨ ਲਈ ਹੈ ਜਾਂ ਨਹੀਂ ਲਈ ਹੈ, ਉਹ ਉਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ
ਹੁਣ ਕੰਮ ਬੰਦ ਕਰ ਦਿੱਤਾ ਗਿਆ ਉੱਥੇ?
ਫਿਲਹਾਲ ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਜਿੰਨਾ ਚਿਰ ਤੱਕ ਤੁਹਾਨੂੰ ਆਪਣੇ ਡਾਕੂਮੈਂਟੇਸ਼ਨ ਜਿਹੜੀਆਂ ਨੇ ਉਹ ਨਹੀਂ ਸਾਨੂੰ ਦਿਖਾਉਂਦੇ, ਉਦੋਂ ਤੱਕ ਕੰਮ ਨਾ ਕਰੋ।
Thank you. ਹਾਂਜੀ ਸਰ, ਤੁਹਾਡਾ ਨਾਮ?
ਅ, ਹਰਦੀਪ ਸਿੰਘ ਸਰ।
ਅ, ਹਰਦੀਪ ਸਿੰਘ ਜੀ, ਜਿਹੜਾ ਤੁਸੀਂ ਟਾਵਰ ਲਾ ਰਹੇ ਜੇ, ਮਹੱਲੇ ਵਾਲਿਆਂ ਦਾ ਐਲੀਗੇਸ਼ਨ ਹੈ ਕਿ ਇਹ ਅ- ਅਣਅਧਿਕਾਰਤ ਟਾਵਰ ਲਾ ਰਹੇ ਜੀ, ਤੁਹਾਡਾ ਇਸ ਬਾਰੇ ਕੀ ਕਹਿਣਾ?
ਹਾਂਜੀ। ਸਰ, ਮਹੱਲੇ ਵਾਲਿਆਂ ਦਾ ਜੇ ਆਪਣੇ ਘਰ ਨਹੀਂ ਲੱਗਾ, ਅਗਲੇ ਘਰ ਲੱਗ ਜੇ, ਫਿਰ ਕੋਈ ਐਲੀਗੇਸ਼ਨ ਨਹੀਂ ਹੈਗਾ ਜੀ। ਠੀਕ ਹੈ ਜੀ। ਟਾਵਰ ਪਿੰਡ 'ਚ ਕਿੰਨੇ ਲੱਗੇ, ਇੱਕੋ ਦਾ ਇਕੱਲੇ ਦਾ ਐਲੀਗੇਸ਼ਨ ਨਹੀਂ ਹੁੰਦਾ ਜੀ। ਠੀਕ ਹੈ ਜੀ। ਹਰ ਇੱਕ ਕਿਸੇ ਫੋਨ ਦੇ ਵਿੱਚ ਉਹਦੀ ਹੀ ਰੇਂਜ ਆ ਰਹੀ ਹੈ। ਜੇ ਇਹਦੇ ਐਂਟੀਨਾ ਮਾੜਾ ਹੈ ਤੇ ਫਿਰ ਬਾਕੀ ਘਰਾਂ 'ਚ ਵੀ ਤੇ ਆ ਰਹੀ, ਉਹੀ ਰੇਂਜ ਆ ਰਹੀ ਹੈ ਜੀ।
ਸਰ, ਮਹੱਲੇ ਵਾਲਿਆਂ ਦਾ ਇੱਕ ਕਹਿਣਾ ਕਿ ਤੁਸੀਂ ਉਹਨਾਂ ਨੂੰ ਮਤਲਬ ਪੱਖ 'ਚ ਨਹੀਂ ਲਿਆ, ਲਾਗੇ ਬੱਚਿਆਂ ਦਾ ਸਕੂਲ ਵੀ ਹੈਗਾ, ਇਹ ਜਿਹੜੀਆਂ ਅਲਟਰਾ ਵਾਇਲਟ ਕਿਰਨਾਂ ਜਿਹੜੀਆਂ ਬੱਚਿਆਂ ਵਾਸਤੇ।
ਸਕੂਲ ਸਾਹਿਬ, ਸਕੂਲ ਸਰ,
ਐਕਚੁਅਲੀ ਐਕਚੁਅਲੀ ਇੱਕ ਮਿੰਟ, ਐਲੀਗੇਸ਼ਨ ਕਿਹੜੀ ਗੱਲ ਦਾ ਲਾਇਆ ਜੀ ਉਹਨਾਂ ਨੇ?
ਸਕੂਲ ਸਰ ਕਾਫੀ ਐਡਵਾਂਸ।
ਵੀ ਟਾਵਰ ਜਿਹੜਾ ਵਾ ਜਿਹੜਾ ਅਣਅਧਿਕਾਰਤ ਲੱਗ ਰਿਹਾ, ਸਾਡੇ ਕੋਲ ਕੋਈ ਮਤਲਬ ਇਹਨਾਂ ਨੇ ਪੱਖ 'ਚ ਨਹੀਂ ਲਿਆ, ਕੋਈ ਗੱਲਬਾਤ ਨਹੀਂ ਕੀਤੀ।
ਹਾਂਜੀ, ਜਗਦੀਪ ਸਿੰਘ ਜੀ।
ਸਰ, ਆਪਣਾ ਨਾਮ? ਜਗਦੀਪ ਸਿੰਘ ਜੀ, ਠੀਕ ਹੈ। ਤੁਸੀਂ ਸਰ ਬਲਵਿੰਦਰ?
ਬ੍ਰਦਰ ਹੈ ਜੀ।
ਅੱਛਾ, ਠੀਕ ਹੈ। ਮੈਂ ਉਹਨਾਂ ਐਲੀਗੇਸ਼ਨ ਹੈ ਵੀ ਇਹ ਟਾਵਰ ਅਣਅਧਿਕਾਰਤ ਲੱਗ ਰਿਹਾ ਜੀ, ਗੈਰ ਕਾਨੂੰਨੀ ਆ।
ਐਲੀਗੇਸ਼ਨ ਕਿਸ ਬੇਸ ਤੇ ਲੱਗ ਰਿਹਾ ਜੀ? ਨਹੀਂ, ਉਹਨਾਂ ਘਰ ਇਹ ਤਾਂ ਗਵਰਨਮੈਂਟ ਕਵੇ, ਗਵਰਨਮੈਂਟ ਹੀ ਲਵਾ ਰਹੀ ਹੈ। ਗਵਰਨਮੈਂਟ ਹਰ ਇੱਕ ਬਿਲਡਿੰਗ ਤੇ ਲਵਾ ਰਹੀ ਹੈ ਉਹ।
ਸਰ, ਇਹ ਕਹਿ ਰਹੇ ਅੱਜ ਕੱਲ, ਇਹ ਅੱਜ ਕੱਲ ਕਹਿ ਰਹੇ ਆ ਵੀ ਅਹ, ਇਹਦੀ ਰੇਂਜ ਮਾੜੀ ਆ, ਸਕੂਲਾਂ 'ਚ ਲੱਗ ਰਿਹਾ, ਹਸਪੀਟਲ 'ਚ ਲੱਗ ਰਿਹਾ।
ਸਕੂਲਾਂ ਤੇ ਵੀ ਲੱਗ ਰਿਹਾ। ਹਾਂ।
ਕੀ ਗੱਲ, ਹਸਪੀਟਲ 'ਚ ਰੇਂਜ ਉੱਥੇ ਸਹੀ ਹੋ ਜਾਂਦੀ ਹੈ ਜੀ?
ਠੀਕ ਹੈ ਜੀ, ਇਹ ਤੇ ਜਾਣਬੁੱਝ ਕੇ ਇੱਕ ਘਰ 'ਚ ਇਹ।
ਅਦਰਵਾਈਜ਼ ਜਿਹੜੇ ਜਿਹੜੇ ਲੱਗ ਚੁੱਕੇ ਆ, ਉਹ ਜਿਹੜੀ ਰੇਂਜ ਦੇ ਰਹੇ ਆ ਉਹ ਸਹੀ ਦੇ ਰਹੇ ਆ ਤੇ ਜਿਹੜੇ ਨਵੇਂ ਲੱਗ ਰਹੇ ਉਹ ਗਲਤ ਦੇ ਰਹੇ।
ਸਰ, ਕਾਰਪੋਰੇਸ਼ਨ ਵਾਲੇ ਅਧਿਕਾਰੀ ਵੀ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕੋਈ ਪਰਮਿਸ਼ਨ ਵਗੈਰਾ ਦਿਖਾਈ ਨਹੀਂ ਦਿਖਾਈ ਨਹੀਂ ਗਈ ਤੁਹਾਡੇ ਵੱਲੋਂ।
ਸਰ, ਪਰਮਿਸ਼ਨ ਕੰਪਨੀ ਨੇ ਦੇਣੀ ਹੈ ਜੀ, ਏਅਰਟੈਲ ਨੇ।
ਕੰਪਨੀ ਨੇ ਲਾ- ਜਿਹੜੀ ਜਿਹੜੀ ਕੰਪਨੀ ਲਾ ਰਹੀ ਹੈ।
ਹੁਣ ਜਾਣਾ, ਹੁਣ ਜਾਣਾ, ਹੁਣ ਜਾਣਾ ਆਪਾਂ ਸਾਰਿਆਂ ਨੇ।
ਹਾਂਜੀ ਹਾਂ,
ਹਾਂਜੀ
ਪਰਮਿਸ਼ਨ ਹੈਗੀ ਆ, ਆਪਾਂ ਜਾਣਾ।
ਹੁਣ ਕੰਪਨੀ ਪਰਮਿਸ਼ਨ ਲੈ ਕੇ ਕਾਰਪੋਰੇਸ਼ਨ ਕੋਲ ਜਾਏਗੀ, ਕੰਪਨੀ ਜਾਏਗੀ ਜੀ।
ਹਾਂਜੀ।
ਮਤਲਬ ਤੁਹਾਨੂੰ ਕੰਪਨੀ ਪ੍ਰੋਵਾਈਡ ਕਰਾਈ ਪਰਮਿਸ਼ਨ?
ਨਹੀਂ, ਉਹ ਕੰਪਨੀ ਨੇ ਆਪਣੇ ਆਪ ਦੇਣੀ, ਜਿਹੜਾ ਕੋਈ ਮੰਗੇਗਾ ਕੰਪਨੀ ਨੇ ਦੇਣੀ ਹੈ।
ਕੰਪਨੀ ਦਾ ਕੰਪਨੀ ਕੰਪਨੀ ਕੋਈ ਅਥਾਰਟੀ ਨਹੀਂ ਹੈਗੀ ਕਿ ਉਹ ਸਾਨੂੰ ਅਹ, ਜਿਹੜੀ ਪਰਮਿਸ਼ਨ ਵਿਖਾਵੇ।
ਅਧਿਕਾਰੀਆਂ ਵੱਲੋਂ ਜਿਹੜਾ ਸਰ,
ਉਹਨਾਂ ਨੇ ਕੰਪਨੀ ਨੇ ਗਵਰਨਮੈਂਟ ਕੋ ਅਹ, ਆਪਣੀ ਪਰਮਿਸ਼ਨ ਲੈਣੀ ਹੈ, ਉਹਨਾਂ ਨੇ ਲਾਣੇ ਆ।
ਫਿਰ ਅਧਿਕਾਰੀਆਂ ਵੱਲੋਂ ਜਿਹੜਾ ਤੁਹਾਡਾ ਸਮਾਨ ਕਿਉਂ ਜ਼ਬਤ ਕੀਤਾ ਗਿਆ ਫਿਰ ਅਧਿਕਾਰੀਆਂ ਵੱਲੋਂ ਜਿਹੜੇ ਕਾਰਪੋਰੇਸ਼ਨ ਤੋਂ ਆਏ ਆ?
ਸਰ, ਕੋਈ ਗੱਲ ਨਹੀਂ, ਕੰਪਨੀ ਜਾਏਗੀ, ਕੰਪਨੀ ਆਪਣਾ ਸਮਾਨ ਲੈ ਕੇ ਆਏਗੀ।
ਕੋਈ ਨਹੀਂ, ਕੋਈ ਉਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋਵੇਗੀ, ਉਹ ਕੋਈ ਨਹੀਂ, ਸੌਰਟ ਆਊਟ ਹੋ ਜਾਏਗੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕੰਪਨੀ ਕੋਲ ਸਾਰੀਆਂ ਫਾਰਮੈਲਿਟੀਜ਼ ਫਿਲ ਹੈਗੀਆਂ ਪੂਰੀਆਂ।
ਹਾਂਜੀ ਹਾਂਜੀ।
ਹਾਂਜੀ, ਫਾਰਮੈਲਿਟੀਜ਼ ਹੈਗੀਆਂ।
ਠੀਕ ਹੈ, ਧੰਨਵਾਦ।